ਸਰਦੀ ਦਾ ਮੌਸਮ ਸਟਾਰਟ ਹੈ ਤੇ ਮਨ ਦੇ ਵਿੱਚ ਇੱਕ ਗੱਲ ਰਹਿੰਦੀ ਹੈ, ਰੈਡੀਮੇਡ ਕੱਪੜੇ ਲੈਣੇ ਆ ਤਾਂ ਕਿੱਥੋਂ ਲੈਣੇ ਆ? ਅੱਜ ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ ਤੇ ਫਿਰੋਜ਼ਪੁਰ ਦੀ ਅੱਜ ਉਹ ਦੁਕਾਨ ਤੁਹਾਨੂੰ ਦਿਖਾਣੀ ਹੈ ਜਿੱਥੋਂ ਮਿਲਣੇ ਆ ਕੁਆਲਿਟੀ ਦੇ ਕੱਪੜੇ ਤੇ ਨਾਲ ਹੀ ਤੁਹਾਨੂੰ ਮਿਲਣੇ ਆ ਸਸਤੇ ਵੀ, ਸਕੀਮ ਆਫਰ ਵੀ, ਕਿਉਂਕਿ 2 ਸਾਲ ਇਹਨਾਂ ਨੇ ਪੂਰੇ ਕਰ ਲਏ ਆ। unique style ਵਾਲਿਆਂ ਦੇ ਹੈਗੇ ਆ ਤੇ ਯੂਨੀਕ ਵਾਲਿਆਂ ਨੇ ਵੱਡੀ ਸਕੀਮ ਆਫਰ ਲੈ ਕੇ ਆਏ ਆ ਸਰਦੀ ਦੇ ਕੱਪੜਿਆਂ ਤੇ, ਤੇ ਰੈਡੀਮੇਡ ਕੱਪੜੇ ਮਿਲਣੇ ਆ ਕੁਆਲਿਟੀ ਦੇ। ਅੰਦਰ ਆਪਾਂ ਚੱਲਦੇ ਆ, ਕਰਦੇ ਆ ਗੱਲਬਾਤ ਤੇ ਜਾਣ ਲੈਂਦੇ ਆ ਕੀ ਸਕੀਮ ਆਫਰ ਹੈ ਤੇ ਆਈਫੋਨ ਦੇ ਮਾਲਕ ਤੁਸੀਂ ਕਿਵੇਂ ਬਣਨਾ ਹੈਗਾ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਥਿੰਦ ਸਾਹਿਬ, ਤੁਹਾਡਾ ਪਹਿਲਾਂ ਤਾਂ ਗੁਰੂਸਰ ਤੋਂ ਫਿਰੋਜ਼ਪੁਰ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ। Thank you ਤੁਹਾਡਾ ਸਾਡੇ ਕੋਲ ਪਹੁੰਚਣ ਤੇ। ਆਪਾਂ ਆਫਰ ਦੇਣ ਜਾ ਰਹੇ ਹਾਂ ਵੀਰੇ, ਜਿਹਦੇ ਵਿੱਚ ਜਿਹੜਾ ਸਾਡੇ ਕੋਲ Shopping ਕਰੇਗਾ ਉਹਨੂੰ ਆਪਾਂ ਆਈਫੋਨ ਦਵਾਂਗੇ। 2500 ਦੀ Shopping ਕਰੇਗਾ ਇੱਕ ਕੂਪਨ ਦਵਾਂਗੇ, 4500 ਦੀ Shopping ਤੇ ਦੋ ਕੂਪਨ ਦਵਾਂਗੇ ਤੇ 6000 ਤੇ ਤਿੰਨ ਕੂਪਨ। ਪਹਿਲਾ ਇਨਾਮ 14 ਕੱਢਾਂਗੇ ਜੀ, ਦੂਸਰਾ ਵਾਸ਼ਿੰਗ ਮਸ਼ੀਨ ਹੋਵੇਗੀ ਤੇ ਤੀਸਰਾ ਹੋਵੇਗਾ ਮਾਈਕ੍ਰੋਵੇਵ ਤੇ ਸੱਤ ਇਨਾਮ ਜਿਹੜੇ ਉਹ ਸਰਪ੍ਰਾਈਜ਼ ਦਿੱਤੇ ਜਾਣਗੇ ਜੀ। ਜਿਨ੍ਹਾਂ ਨੇ ਵਾਸ਼ਿੰਗ ਮਸ਼ੀਨ ਮਾਈਕ੍ਰੋਵੇਵ ਨਹੀਂ ਲੈਣਾ, ਉਹਨੂੰ ਪੇਮੈਂਟ ਵੀ ਦਿੱਤੀ ਜਾਊਗੀ। ਇਹ ਨਹੀਂ ਗਾ ਵੀ ਜ਼ਰੂਰੀ ਨਹੀਂ ਵਾਸ਼ਿੰਗ ਮਸ਼ੀਨ ਮਾਈਕ੍ਰੋਵੇਵ ਲਵੋ, ਜਿਨ੍ਹਾਂ ਨੇ ਪੇਮੈਂਟ ਲੈਣੀ ਅਸੀਂ ਪੇਮੈਂਟ ਵੀ ਦਵਾਂਗੇ। ਬਾਕੀ ਹਰੇਕ ਬ੍ਰਾਂਡ ਦਾ ਕੱਪੜਾ ਮਿਲੂਗਾ ਆਪਣੇ ਕੋਲ, ਜਿਹੜਾ ਵੀ ਤੁਸੀਂ ਕਹੋਗੇ, ਜੈਕਟ ਲੈਣੀ ਹੈ ਬਾਹਰ ਭੇਜਣ ਵਾਸਤੇ, ਹਰ ਬ੍ਰਾਂਡ ਦਾ ਕੱਪੜਾ ਮਿਲੂਗਾ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਬਿਲਕੁਲ ਜੀ, ਹਰ ਬ੍ਰਾਂਡ ਦਾ ਕੱਪੜਾ ਮਿਲਣਾ ਤੇ ਮੈਂ ਤੁਹਾਨੂੰ ਇਹ ਦਿਖਾ ਦਿੰਦਾ, unique style 2 ਸਾਲ, 2 ਸਾਲ ਸਫਲਤਾਪੂਰਵਕ ਚੱਲਣ ਤੋਂ ਬਾਅਦ ਇਹਨਾਂ ਨੇ ਸਕੀਮ ਆਫਰ ਛੱਡਤੀ ਹੈ। ਆਨਲਾਈਨ ਲੋਕ ਫੋਰਨ ਤੋਂ ਵੀ ਬਾਈ ਤੁਹਾਡੇ ਤੋਂ ਖਰੀਦਦੇ ਆ, ਕਹਿੰਦੇ ਆਨਲਾਈਨ ਬੜੀ ਸੇਲ ਰਹੀ।
ਕੁਰੀਅਰ ਪੈਕ ਹੋਏ ਪਏ ਨੇ, ਅੱਜ ਹੀ ਅਸੀਂ ਡਿਲੀਵਰ ਕਰਨੇ ਨੇ। ਸਾਡਾ ਕੰਮ ਹੀ ਬਾਹਰ ਦੇ ਸਿਰ ਤੇ ਚੱਲਦਾ ਪਿਆ ਜੀ। ਇੱਥੇ ਤਾਂ ਬਹੁਤ ਹੁਣ ਸ਼ਾਪ ਖੁੱਲ ਗਈਆਂ, ਪਰ ਜਿਹੜਾ ਕੰਮ ਹੈ ਉਹ ਬਾਹਰ ਦੇ ਸਿਰ ਤੇ ਚੱਲਦਾ ਪਿਆ।
ਬਾਹਰਲਿਆਂ ਲਈ ਵੀ ਆ ਤੇ
ਇੱਥੋਂ ਵਾਲਿਆਂ ਵਾਸਤੇ ਵੀ ਬਹੁਤ ਪਿਆਰ ਦੇ ਰਹੇ ਆ ਫਿਰੋਜ਼ਪੁਰ ਵਾਲੇ ਸਾਨੂੰ।
ਬਾਈ, ਲਾਈਵ ਦੇਖ ਰਹੇ ਆ ਲੋਕ ਵੀਡੀਓ ਨੂੰ, ਲਾਈਵ ਚੱਲ ਰਿਹਾ, ਲਾਈਵ ਦੇਖ ਰਹੇ ਨੇ। ਆਹ ਸਕੀਮ ਆਫਰ ਇੱਕ ਵਾਰੀ ਆਪਾਂ ਫਿਰ ਦੱਸ ਦਿੰਦੇ ਹੈਗੇ ਆ, 2 ਸਾਲ ਹੋਏ ਨੇ ਪੂਰੇ ਤੇ 2 ਸਾਲ ਪੂਰੇ ਹੋਣ ਤੇ ਯਾਨੀ ਕਿ ਤੀਜੇ ਮਹੀਨੇ ਤੱਕ, ਮਾਰਚ ਮਹੀਨੇ ਤੱਕ, 2025 ਤੱਕ ਸਕੀਮ ਆਫਰ ਚੱਲਣੀ ਹੈ। ਤੁਸੀਂ ਆਪਣੀ ਮਰਜ਼ੀ ਦਾ ਸਮਾਨ ਜਿਹੜਾ ਕੱਪੜਾ ਲੈ ਸਕਦੇ ਹੋ। 2500 ਰੁਪਏ ਦੀ ਜੇ Shopping ਕਰਦੇ ਹੋ ਤਾਂ ਇੱਕ ਕੂਪਨ ਮਿਲਣਾ ਹੈ ਤੇ 4500 ਦੀ Shopping ਤੇ ਦੋ ਕੂਪਨ ਤੇ 6000 ਦੀ Shopping ਤੇ ਤਿੰਨ ਕੂਪਨ। ਆਈਫੋਨ ਮਿਲਣਾ ਹੈ, ਮਾਈਕ੍ਰੋਵੇਵ ਮਿਲਣਾ ਹੈ ਤੇ ਵਾਸ਼ਿੰਗ ਮਸ਼ੀਨ ਤੇ ਸੱਤ ਅੱਠ ਪ੍ਰਾਈਜ਼ ਹੋਰ ਮਿਲਣੇ ਆ। ਪਰ ਮਿਲਣੇ ਕਿਵੇਂ ਆ, ਕੀ ਲੈਣਾ ਪਊਗਾ, ਕੀ ਖਰੀਦਣਾ ਪਊਗਾ? ਖਰੀਦਦਾਰੀ ਦੇ ਵਿੱਚ ਖੁੱਲਾ ਸਮਾਨ ਪਿਆ ਇੱਥੇ। ਬਾਈ, ਜੈਕਟਾਂ ਤੋਂ ਗੱਲ ਕਰ ਲਾ, ਸੀਜ਼ਨ ਆ ਗਿਆ, ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ, ਜੈਕਟਾਂ ਕਿਹੜੀਆਂ ਕਿਹੜੀਆਂ ਆਪਣੇ ਕੋਲ?
ਲੈਦਰ ਦੀ ਜੈਕਟ ਮਿਲ ਜੇਗੀ ਜੀ, ਜਿਹਦੀ ਬਹੁਤ ਅੱਜ ਕੱਲ੍ਹ ਡਿਮਾਂਡ ਚੱਲ ਰਹੀ। ਇੱਕ ਆਪਣੇ ਕੋਲ ਆ ਜਾਏਗੀ ਫੌਜੀਆ ਪ੍ਰਿੰਟ, ਪ੍ਰੇਮ ਢਿੱਲੋਂ ਨੇ ਪਾਈ ਏ, ਬਹੁਤ ਜ਼ਿਆਦਾ ਡਿਮਾਂਡ ਇਹਦੀ ਚੱਲ ਰਹੀ।
ਪੂਰਾ ਟ੍ਰੈਂਡ ਚੱਲ ਰਿਹਾ।
ਪੂਰਾ ਟ੍ਰੈਂਡ।
ਇੰਸਟਾ ਤੇ ਪੂਰੀ ਛਾਈ ਹੋਈ ਹੈ ਨਾ।
ਪੂਰੀ।
ਇਹ ਤਾਂ ਕਹਿੰਦੇ ਕਾਰਡਾਂ ਤੇ ਮਿਲਦੀ ਹੈ, ਮਿਲਦਾ ਨਹੀਂ।
ਪਰ ਆਪਣੇ ਕੋਲੋਂ ਮਿਲ ਜੇਗੀ ਵੀਰੇ, ਜਦੋਂ ਮਰਜ਼ੀ।
ਪਈਆਂ ਉਪਲਬਧ ਹੈਗੀਆਂ ਸਾਰੀਆਂ?
ਹਾਂਜੀ, ਸਾਰੀਆਂ ਮਿਲ ਜਾਣਗੀਆਂ। ਪੋਲੋ ਦਾ ਆਰਟੀਕਲ ਮਿਲ ਜੂਗਾ, ਬਰਬੈਰੀ ਦਾ ਆਰਟੀਕਲ ਮਿਲ ਜੂਗਾ, ਜੈਕਟਾਂ ਵਾਧੂ ਨੇ ਜੀ।
ਇੱਕ ਇੱਕ ਕਰਕੇ ਅਸੀਂ ਜੈਕਟਾਂ ਜਿਹੜੀਆਂ ਤੁਹਾਨੂੰ ਦਿਖਾ ਵੀ ਦਿੰਦੇ ਆ, ਦੇਖ ਸਕਦੇ ਹੋ ਬਾਈ, ਇਹਨਾਂ ਦੇ ਪ੍ਰਾਈਸ ਪ੍ਰੂਈਸ ਵੀ ਜਾਇਜ਼ ਆ ਬਾਜ਼ਾਰ?
ਜਾਇਜ਼, ਬਿਲਕੁਲ ਬਾਜ਼ਾਰ ਨਾਲੋਂ ਬਹੁਤ ਜਾਇਜ਼ ਤੇ ਦੇ ਦਾਂਗੇ।
ਕਲਰ ਬੜਾ ਪਿਆਰਾ ਪਿਆ।
ਹਾਂਜੀ, ਇਹ ਬਰਬੈਰੀ ਦਾ ਆਰਟੀਕਲ ਮਿਲ ਜੂਗਾ ਜੀ।
ਬਾਜ਼ਾਰ ਨਾਲੋਂ ਰੇਟ ਬਹੁਤ ਜਾਇਜ਼ ਮਿਲ ਜਾਣਗੇ ਆਪਣੇ ਕੋਲ। ਬਾਕੀ ਆ ਫਲੱਫੀ ਚ ਆ ਜਾਣਗੀਆਂ, ਜਿੱਦਾਂ ਮਾਈਨਸ ਡਿਗਰੀ ਚ ਬਾਹਰ ਪੈਂਦੀ ਨਾ ਜੈਕਟ, ਇਹ ਮਾਈਨਸ ਚ ਆ ਜੂਗੀ ਜੀ ਪੂਰੀ।
ਠੀਕ ਹੈ। ਜੇ ਪਾ ਕੇ ਸ਼ਿਮਲੇ ਜਾਣਾ ਤਾਂ ਜਾ ਸਕਦੇ ਆ।
ਜਾ ਸਕਦੇ ਆ, ਬਰਫ਼ ਦੇ ਵਿੱਚ ਪੈਣ ਵਾਲੀ ਜੈਕਟ ਆ ਜੀ। ਆਹ ਦੇਖੋ, ਇੱਕ ਇਹ ਮਿਲ ਜੂਗਾ।
ਅੱਛਾ ਬਾਈ, ਪੂਰੀ ਕੁਆਲਿਟੀ ਵਾਲੀਆਂ?
ਪੂਰੀ ਕੁਆਲਿਟੀ ਵਾਲੀ ਮਿਲੂਗੀ, ਇਹ ਨਹੀਂ ਹੈਗਾ ਪ੍ਰੀਮੀਅਮ ਕੁਆਲਿਟੀ ਦੀ ਮਿਲੂਗੀ ਜੈਕਟ ਤੁਹਾਨੂੰ।
ਜਿੱਦਾਂ ਆਪਾਂ ਕਹਿੰਦਾ 2500 ਦੇ ਕੂਪਨ ਦੇਣਾ, ਉਹਦੇ ਚ ਜੈਕਟਾਂ ਲੈ, ਲੋਅਰ ਲੈ, ਟੀ-ਸ਼ਰਟ ਲੈ, ਜੋ ਮਰਜ਼ੀ।
ਜੋ ਮਰਜ਼ੀ ਕਸਟਮਰ ਜਿਹੜੀ ਮਰਜ਼ੀ, ਦੋ ਕਸਟਮਰ ਇਕੱਠੇ ਆ ਕੇ ਵੀ ਲੈ ਸਕਦੇ ਆ।
ਅੱਛਾ।
ਹਾਂਜੀ, ਜਿੱਦਾਂ ਆਪਣੇ ਕੋਲ ਲੋਅਰ ਮਿਲ ਜੇਗਾ, ਇਹ ਨਹੀਂ ਹੈਗਾ ਗਾ, ਭਾਵੇਂ ਤੁਸੀਂ ਮਾਈਨਸ ਡਿਗਰੀ ਚ ਲੋਅਰ ਪਾ ਲਓ।
ਪੂਰੀ ਕੁਆਲਿਟੀ।
ਹਾਂਜੀ, ਫਲੀਸ ਵਾਲਾ ਲੋਅਰ ਮਿਲ ਜੂਗਾ। ਜਿਹੜੀ ਕੁਆਲਿਟੀ ਤੁਹਾਨੂੰ ਚਾਹੀਦੀ, ਸਾਰੀ ਕੁਆਲਿਟੀ ਮਿਲੇਗੀ। ਵੇਖ ਸਕਦੇ ਤੁਸੀਂ, ਜੈਕਟ ਮਿਲ ਜੇਗੀ, ਜੀਨ ਮਿਲ ਜੇਗੀ, ਜਿਹੜੀ ਵੀ ਚੀਜ਼ ਤੁਸੀਂ ਲੈਣੀ ਹੈ। ਹੁਣ ਆਪਣੇ ਕੋਲ ਆ ਫੇਕ ਐਂਡ ਫਰੋਡੀ ਦੀ ਜੀਨ ਮਿਲ ਜੇਗੀ।
ਅੱਛਾ।
ਆਮ ਦੁਕਾਨ ਤੇ ਇਹ ਮਿਲਦੀ ਨਹੀਂ ਜੀ।
ਇਹ ਜੀਨ ਹੀ ਨਹੀਂ ਮਿਲਦੀ?
ਨਹੀਂ ਮਿਲਦੀ ਜੀ, ਆਪਣੇ ਇਹ ਵਾਅਦਾ ਹੈ ਵੀ ਜੇ ਕਿਸੇ ਕੋਲੋਂ ਇਹ ਜੀਨ ਮਿਲ ਜੇ ਤਾਂ। ਓਰੀਜਨਲ ਹੋਊਗੀ, ਫੇਕ ਐਂਡ ਫਰੋਡੀ ਦੀ ਹੋਊਗੀ। ਲੋਕਲ ਤਾਂ ਭੁੱਲ ਜਾਓ ਵੀ ਇਹ ਕਿਸੇ ਤੋਂ ਵੀ ਮਿਲ ਜੇਗੀ। ਓਰੀਜਨਲ ਦੀ ਆਪਣੀ ਗਾਰੰਟੀ ਹੋਊਗੀ, ਫੇਕ ਐਂਡ ਫਰੋਡੀ ਦੀ ਜੀਨ ਆਊਗੀ। ਇਹਦੇ ਬਹੁਤ ਆਰਟੀਕਲ ਮਿਲ ਜਾਣਗੇ ਆਪਣੇ ਕੋਲ, ਇਹ ਨਹੀਂਗਾ ਵੀ ਇੱਕ ਜਾਂ ਦੋ ਮਿਲਣਗੇ, ਜਿੰਨੇ ਵੀ ਕਹੋਗੇ ਓਨੇ ਆਰਟੀਕਲ ਮਿਲ ਜਾਣਗੇ। ਫਿਰ ਹਾਫ ਦੇ ਵਿੱਚ ਜੈਕਟ ਆ ਜਾਏਗੀ, ਇਹ ਰਿਵਰਸੀਬਲ ਆ।
ਅੱਛਾ, ਇਹਦਾ ਵੀ ਪੂਰਾ ਟ੍ਰੈਂਡ ਹੈ।
ਹਾਂਜੀ, ਇਹ ਦੋ ਸਾਈਡ ਤੋਂ ਵੇਅਰ ਕਰ ਸਕਦੇ ਤੁਸੀਂ।
ਦੂਸਰੀ ਸਾਈਡ।
ਇੱਕ ਆਹ ਸਾਈਡ ਆ ਜੂਗੀ, ਇੱਕ ਇਹ ਸਾਈਡ।
ਅੱਛਾ, ਦੋਨੋਂ ਸਾਈਡ।
ਦੋਨਾਂ ਸਾਈਡਾਂ ਤੋਂ ਵੇਅਰ ਕਰ ਸਕਦੇ ਆਪਾਂ।
ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਨਹੀਂ ਹੈ, ਇੱਕ ਨਾਲ ਇੱਕ ਰੰਗ ਚੇਂਜ ਹੈ ਤੇ ਪਾਸਾ ਚੇਂਜ ਹੈ।
ਹਾਂਜੀ, ਪਾਸਾ ਚੇਂਜ, ਤੁਸੀਂ ਦੋ ਪਾਸਿਆਂ ਤੋਂ ਪਾ ਸਕਦੇ ਜੇ। ਜੇ ਕੋਈ ਕਵੇ ਵੀ ਮੈਂ ਇੱਕ ਪਾਸਾ ਪਾ ਕੇ ਅੱਕ ਗਿਆ, ਤੇ ਉਹ ਦੂਸਰੀ ਸਾਈਡ ਚੇਂਜ ਕਰਕੇ ਵੀ ਪਾ ਸਕਦਾ ਹੈ।
ਲੈ ਵੀ ਗੱਲ ਇਹ ਹੈ ਵੀ ਰਾਮ ਲక్ష్ਮਣ ਦੀ ਖੜੀ ਹੈ ਜੋੜੀ ਤੇ ਇੱਕ ਭਾਈ ਨਾਲ ਗੱਲ ਹੋਈ, ਦੂਜੇ ਨਾਲ ਕਰ ਲੈਂਦੇ ਆ। ਵੀਰੇ, ਵਾਕਈ ਕੁਆਲਿਟੀ ਦੇ ਵਿੱਚ ਨੰਬਰ 1 ਚੱਲਦਾ unique style ਵਾਲਿਆਂ ਦਾ, ਤੇ ਫਿਰੋਜ਼ਪੁਰ ਦੇ ਵਿੱਚ ਤੂਤੀ ਬੁਲਾਈ ਹੋਈ ਆ ਪੂਰੇ ਜ਼ਿਲ੍ਹੇ 'ਚ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਕੁਆਲਿਟੀ ਵੱਲੋਂ ਆਪਣੀ ਪੂਰੀ ਰਹੂਗੀ ਭਰੋਸਾ। ਸਾਰੇ ਕਸਟਮਰ ਆਉਂਦੇ ਆਪਣੇ ਕੋਲ ਕੁਆਲਿਟੀ ਦੇ ਨਾਲ ਹੀ ਆ। ਬਹੁਤ ਪਿਆਰ ਦਿੱਤਾ ਆਪਣਾ ਫਿਰੋਜ਼ਪੁਰ ਵੀਰਾਂ ਨੇ। ਕੈਨੇਡਾ ਤੋਂ ਆਪਾਂ ਸਾਰੇ ਜਗ੍ਹਾ ਕੋਰੀਅਰ ਕਰਾਉਣੇ, ਕੈਨੇਡਾ, ਆਸਟ੍ਰੇਲੀਆ, ਹਰੇਕ ਜਗ੍ਹਾ ਕੋਰੀਅਰ ਹੁੰਦੀ ਹੈ ਜੀ। ਹਾਂਜੀ।
ਬਿਲਕੁਲ ਜੀ, ਕੋਰੀਅਰ ਹੁੰਦਾ ਹੈ ਤੇ ਆਹ ਪਿਆ ਸਮਾਨ ਇਹਨਾਂ ਦਾ।
ਇਹ ਆਪਾਂ ਅੱਜ ਹੀ, ਹਾਂਜੀ, ਕੋਰੀਅਰ ਕਰਾਉਣ ਜਾ ਰਹੇ ਹਾਂ।
ਕੋਰੀਅਰ ਜਾਣਾ ਹੈ ਬਾਈ ਹੋਰਾਂ ਨੇ ਕਰਾਉਣ ਦੇ ਲਈ, ਜੈਕਟਾਂ ਵਗੈਰਾ ਤੇ ਪੈਕ ਕੀਤੇ ਪਿਆ। ਤੇ ਐ ਨਹੀਂ ਹੈ ਵੱਡੇ ਵੱਡੇ ਥੈਲੇ ਜਿਹੜੇ ਤੁਹਾਨੂੰ ਦਿਸ ਰਹੇ ਨਾ unique style ਗਾਰਮੈਂਟਸ ਵਾਲਿਆਂ ਦੇ, ਫੋਰਨ ਦੇ ਵਿੱਚ ਵੀ ਜਿਹੜੇ ਲੋਕ ਆ ਆਰਡਰ ਲੈ ਕੇ ਆਉਂਦੇ। ਬਾਈ, ਕੋਟੀਆਂ ਕੋਟੀਆਂ ਵੀ ਦਿਖਾ ਦੇ, ਜਰਸੀਆਂ ਜੋ ਵੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਆਹ ਕਰੋ ਚੈੱਕ।
ਜੀ।
ਆਹ ਦੇਖੋ ਜੀ ਕੋਟੀਆਂ, ਫੁੱਲ ਟ੍ਰੈਂਡ ਚੱਲ ਰਿਹਾ ਜੀ ਇਹਨਾਂ ਚੀਜ਼ਾਂ ਦਾ ਅੱਜ ਕੱਲ੍ਹ। ਆਹ ਦੇਖੋ ਸਵੈਟਰ, ਬਾਕੀ ਆ ਜਾਣਗੇ, ਉੱਪਰ ਆ ਜਾਣਗੇ ਵੀਰੇ। ਆਹ ਦੇਖੋ, ਇਹ ਜਿਵੇਂ ਬਾਹਰ ਬਾਹਰ ਆ। ਆਹ ਦੇਖੋ, ਆਹ ਵਾਰਸਿਟੀਆਂ ਆ ਜਾਣਗੀਆਂ ਵੀਰੇ ਫੁੱਲ ਫੰਕੀ ਸਟਾਈਲ 'ਚ।
ਬਿਲਕੁਲ ਜੀ, ਕੋਟੀਆਂ ਤੇ ਕੁਝ ਕਸਟਮਰ ਵੀ ਖੜੇ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਬਾਈ, ਕੀ ਨਾਮ ਆ, ਕਿੱਥੋਂ ਆਪਾਂ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੈਂ ਲਾਗੇ ਪਿੰਡ ਵਰਿਆਮ ਵਾਲਾ ਜੀ।
ਅੱਛਾ ਜੀ,
ਤੇ ਤੁਹਾਡਾ ਬਹੁਤ ਫਿਰੋਜ਼ਪੁਰ ਚ ਆਉਣ ਤੋਂ ਜੀ ਆਇਆਂ ਨੂੰ ਜੀ। ਤੇ ਤੁਹਾਡੇ ਦਰਸ਼ਨ ਕੀਤੇ, ਅਸੀਂ ਇੱਥੇ ਦੁਕਾਨ ਤੇ ਆਏ ਹਾਂ ਜੀ।
ਹਾਂਜੀ, ਅੱਛਾ,
ਬਹੁਤ ਵਧੀਆ ਕੁਆਲਿਟੀ ਸਾਨੂੰ ਮਿਲੀ ਹੈ ਜੀ। ਤੇ ਆ ਵੀ ਅੱਜ Shopping, ਹਾਂਜੀ, ਆ ਵੀ ਕਰੀ ਜਾਂਦੇ ਸ਼ੋਪਿੰਗ।
ਕਰ ਲਈ Shopping ਫਿਰ? ਦੇਖਦੇ ਹੋ GURUHARSAHAI LIVE?
ਹਾਂਜੀ, ਜ਼ਰੂਰ ਵੇਖੀਦਾ ਜੀ, ਤੁਹਾਨੂੰ ਬਹੁਤ ਵਧੀਆ ਲੱਗਦਾ ਤੁਹਾਡਾ ਲਾਈਵ।
ਤੇ ਸੱਚੀਆਂ ਖਬਰਾਂ ਤੁਹਾਡੀਆਂ ਹੁੰਦੀਆਂ ਜੀ, ਸਾਨੂੰ ਖੁਸ਼ੀ ਹੋਈ ਹੈ ਤੁਹਾਡੇ ਦਰਸ਼ਨ ਕਰਕੇ। ਤੇ ਅੱਜ ਵੀਰਾਂ ਦੀ ਦੁਕਾਨ ਤੇ ਆਏ ਆ ਜੀ ਤੇ ਅਸੀਂ Shopping ਕਰ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ।
ਕੀ ਕਰ ਲਿਆ? 2500 ਵਾਲਾ ਕੂਪਨ, ਇੱਕ ਵਾਲਾ ਕਿ ਦੋ ਵਾਲੇ, ਚਾਰ ਵਾਲੇ, ਛੇ ਵਾਲੇ?
ਦੇਖਦੇ ਹਾਂ ਜੀ, ਅੱਜ ਤਾਂ ਇੱਕ 2500 ਦੀ ਕੀਤੀ Shopping ਜੀ। ਤੇ ਦੇਖਦੇ ਹਾਂ ਵੀਰ ਹੋਰਾਂ ਤੋਂ ਬਾਅਦ ਵੀ ਜੇ ਸਾਨੂੰ ਦੋ ਕੂਪਨ ਮਿਲ ਜਾਣ ਤਾਂ ਜ਼ਰੂਰ ਅਸੀਂ Shopping ਕਰਾਂਗੇ।
ਅੱਛਾ।
ਹਾਂਜੀ।
ਤੇ ਸਹੀ ਹੈ, ਹੁੰਦੀ ਹੈ ਕੁਆਲਿਟੀ ਵਗੈਰਾ?
ਹਾਂਜੀ, ਬਿਲਕੁਲ ਸਹੀ ਹੈ ਜੀ। ਮੈਂ ਪਿਛਲੇ 6-7 ਮਹੀਨੇ ਤੋਂ ਇੱਥੇ ਆ ਰਿਹਾ ਜੀ। ਅੱਛਾ। ਤੇ ਬਹੁਤ ਵਧੀਆ ਕੁਆਲਿਟੀ ਬਾਈ ਹੋਰਾਂ ਦੀ।
ਅੱਛਾ, ਚੰਗਾ ਕੱਪੜਾ।
ਹਾਂਜੀ ਹਾਂਜੀ, ਬਹੁਤ ਵਧੀਆ ਕੱਪੜਾ ਜੀ, ਤਾਂ ਹੀ ਹਾਂ, ਪੂਰਾ ਨਾਂ ਜੀ, ਮੋਦੀ ਮਿੱਲ ਰੋਡ ਤੇ ਆ ਜੀ, ਬਹੁਤ ਵਧੀਆ।
ਨਾਮ ਹੈ ਇੱਥੇ ਫਿਰੋਜ਼ਪੁਰ 'ਚ?
ਪੂਰਾ ਨਾਮ ਵੀਰ ਹੋਰਾਂ ਦਾ। ਅੱਛਾ। ਫਿਰ ਪੂਰਾ ਜੱਟ ਕਾ ਸੌਦਾ ਜੀ, ਕੋਈ ਵਾਧਾ ਘਾਟਾ ਵੀ ਹੋ ਜਾਂਦਾ ਜੀ।
ਅੱਛਾ, ਜੱਟ ਕਾ ਸੌਦਾ ਹੀ ਹੈ।
ਹਾਂ, ਜੱਟ ਕਾ ਸੌਦਾ ਹੀ ਇਹਨਾਂ ਬਾਈ ਦਾ।
ਬਾਈ ਨੇ, ਹੈਂ?
ਹਾਂ ਹਾਂ, ਪੂਰਾ ਜੱਟ ਬਾਈ ਆ ਜੀ। ਤੇ ਵਧੀਆ ਲੱਗਦਾ ਸਾਨੂੰ ਇੱਥੇ ਆਉਣ ਤੇ ਜੀ।
ਲੈ ਬਾਈ, ਰਿਵਿਊ ਵੀ ਲੋਕਾਂ ਦੇ ਲਏ ਹੈਗੇ ਆ, ਲੋਕ ਇੱਥੇ Shopping ਵੀ ਕਰ ਰਹੇ ਆ, ਪਰ Shopping ਤੁਸੀਂ ਕਿਉਂ ਕਰਨੀ ਹੈਗੀ ਆ? ਕਿਉਂਕਿ 2 ਸਾਲ ਕਰ ਲਏ ਪੂਰੇ unique style ਵਾਲਿਆਂ ਦੇ 2 ਸਾਲਾਂ ਦੇ ਵਿੱਚ। ਇੱਕ ਵਾਰ ਕੈਮਰਾ ਘੁਮਾ ਕੇ ਰਜਿੰਦਰ ਦਿਖਾ ਦੇ, ਇੱਕ ਨਹੀਂ ਹੈ, ਕਿੰਨੀ ਮਰਜ਼ੀ ਦਾ ਸਮਾਨ ਤੁਹਾਡੀ ਦਾ ਪਿਆ ਇੱਥੇ, ਹਰ ਆਈਟਮ, ਹਰ ਵੈਰਾਈਟੀ, ਹਰ ਜੈਕਟ, ਲੋਅਰ, ਜੀਨਸ, ਪਤਾ ਨਹੀਂ ਕੀ ਕੁਝ, ਜੋ ਕੁਝ ਤੁਸੀਂ ਲੈਣਾ ਚਾਹੁੰਦੇ ਹੋ unique style ਵਾਲਿਆਂ ਦੇ। ਐਡਰੈਸ ਬਾਈ, ਐਡਰੈਸ ਦੱਸ ਦੇ, ਕਿਸ ਜਗ੍ਹਾ ਤੇ ਸ਼ਾਪ ਹੈ। ਮਨਜੀਤ ਪੈਲਸ ਵਾਲੀ ਗਲੀ ਤੇ ਪੂਰਾ ਸਾਹਮਣੇ ਕੀ ਹੈ ਤੇ ਕਿੱਥੇ ਮੋਦੀ ਮਿੱਲ ਹੈ?
ਆਪਣਾ ਮਨਜੀਤ ਪੈਲਸ ਵਾਲਾ ਰੋਡ ਆ ਵੀਰੇ, ਮੋਦੀ ਮਿੱਲ ਤੇ ਸਾਹਮਣੇ ਬਜਾਜ ਫਰਨੀਚਰ ਆ ਆਪਣੇ।
ਬਜਾਜ ਫਰਨੀਚਰ।
ਹਾਂਜੀ ਹਾਂਜੀ, ਜੋਸਨ ਡੇਅਰੀ ਦੇ ਬਿਲਕੁਲ ਨਾਲ ਆ ਸ਼ਾਪ ਆਪਣੀ। ਹਰੇਕ ਚੀਜ਼ ਮਿਲ ਜੇਗੀ, ਅਸੈਸਰੀ ਵੀ ਮਿਲ ਜੇਗੀ, ਜਿੱਦਾਂ ਵਾਚ ਆ ਜੇਗੀ ਆਪਣੇ ਕੋਲ।
ਅੱਛਾ ਜੀ।
ਰੋਲੈਕਸ ਦੀ ਵਾਚ ਆ ਜੇਗੀ। ਤੁਸੀਂ ਵੀ ਸੁਣਿਆ ਹੀ ਹੋਣਾ ਰੋਲੈਕਸ ਦਾ, ਮਹਿੰਗੇ ਮੁੱਲ ਦੀਆਂ ਘੜੀਆਂ ਨੇ ਵੀਰੇ।
ਅੱਛਾ, ਮਹਿੰਗੇ ਮੁੱਲ ਵਾਲੇ ਘੜੀਆਂ ਮਿਲਣੀਆਂ ਸਸਤੇ ਹੈਂ?
ਹਾਂਜੀ ਹਾਂਜੀ। ਤੁਸੀਂ ਦੇਖ ਹੀ ਸਕਦੇ ਜੇ।
ਅੱਛਾ।
ਹਾਂਜੀ, ਆਹ ਦੇਖੋ ਜੀ।
ਲਓ ਜੀ।
ਇਹ ਮਿਲ ਜਾਣਗੀਆਂ। ਟੋਮੀ ਰਾਡੋ ਦਾ ਆਰਟੀਕਲ ਆ ਜਾਊਗਾ, ਟੋਮੀ ਦਾ ਆਰਟੀਕਲ ਆ ਜਾਏਗਾ ਵੀਰੇ। ਹਰੇਕ ਅਸੈਸਰੀ ਮਿਲ ਜੂਗੀ, ਸਿਰ ਤੋਂ ਲੈ ਕੇ ਪੈਰਾਂ ਤੱਕ ਹਰੇਕ ਚੀਜ਼ ਦਵਾਂਗੇ।
ਯਾਨੀ ਕਿ ਜਿਹੜਾ ਬੰਦਾ ਦੁਕਾਨ ਦੇ ਅੰਦਰ ਐਂਟਰ ਹੋ ਗਿਆ, ਉਹਦੇ ਵਿਆਹ ਦੇ ਸਾਰੇ ਚਾਅ ਪੂਰੇ ਕਰ ਦੇਣੇ ਆ।
ਹਾਂਜੀ, ਕਰਕੇ ਭੇਜਾਂਗੇ। ਇਹ ਨਹੀਂ ਹੈਗਾ ਤੁਹਾਨੂੰ ਇੱਕ ਚੀਜ਼ ਇੱਥੋਂ, ਇੱਕ ਚੀਜ਼ ਉੱਥੋਂ, ਹਰੇਕ ਚੀਜ਼ ਸਾਡੇ ਕੋਲੋਂ ਮਿਲੇਗੀ। ਥੱਲੇ ਪਾਉਣ ਲਈ, ਉੱਪਰ ਪਾਉਣ ਲਈ ਹਰ ਚੀਜ਼ ਮਿਲੇਗੀ, ਸਿਰ ਤੋਂ ਸਭ ਕੁਝ ਸਿਰ ਤੱਕ ਦਵਾਂਗੇ, ਕੈਪਾਂ ਤੱਕ ਦਵਾਂਗੇ।
ਬੂਟਾਂ, ਜਰਾਬਾਂ ਤੋਂ ਲੈ ਕੇ ਸਭ ਕੁਝ।
ਐਨਕ ਲੈ ਲਓ, ਵਾਚ ਲੈ ਲਓ, ਅੰਡਰਵੀਅਰ ਬਣਿਆ।
ਬੈਲਟਾਂ ਬੂਲਟਾਂ ਵੀ ਬਾਈ ਖੜੀਆਂ ਵੁੱਡਲੈਂਡ ਵਗੈਰਾ ਦੀਆਂ ਹਨਾ ਸਾਰੇ।
ਹਾਂਜੀ, ਵੁੱਡਲੈਂਡ ਦੀ ਜਿੱਦਾਂ ਆ ਜਾਏਗੀ। ਬਾਕੀ ਤੁਸੀਂ ਦੇਖ ਸਕਦੇ ਜੇ, ਅਰਮਾਨੀ ਦੀ ਮਿਲ ਜੇਗੀ। ਬਾਕੀ ਡਬਲ ਪੈਕਿੰਗ ਵਾਲੀ ਵੀ ਉੱਪਰ ਮਿਲ ਜੇਗੀ, ਲੂਈ LV ਦੀ, ਕੋਚ ਦੀ, ਹਰ ਚੀਜ਼, ਪਰਫਿਊਮ, ਇੱਤਰ, ਡੀਓ, ਸਭ ਕੁਝ ਮਿਲ ਜੇਗਾ ਵੀਰੇ ਆਪਣੇ, ਸਾਰਾ ਕੁਝ ਹੀ ਮਿਲ ਜੇਗਾ।
ਠੀਕ ਹੈ, ਸਾਰਾ ਕੁਝ ਹੀ ਹੈ, ਇੱਕ ਛੱਤ ਹੇਠ ਸਭ ਕੁਝ।
ਹਾਂਜੀ, ਸਾਰਾ ਕੁਝ ਇੱਕ ਛੱਤ ਹੇਠਾਂ ਸਭ ਕੁਝ ਦਵਾਂਗੇ ਜੀ।
ਤੇ ਬਾਈ ਨੰਬਰ ਬੋਲ ਦੇ ਤੇ ਐਡਰੈਸ ਦੁਬਾਰਾ ਜਿਹੜਾ ਜ਼ਰੂਰ ਦੱਸ ਦੇ।
ਇਹ ਆਪਣਾ ਮਨਜੀਤ ਪੈਲਸ ਰੋਡ ਆ, ਮੋਦੀ ਮਿਲ ਵਾਲਾ ਰੋਡ ਆ, ਸਾਹਮਣੇ ਬਜਾਜ ਫਰਨੀਚਰ ਆ ਵੀਰੇ, ਜੋਸਨ ਡੇਰੀ ਦੇ ਨਾਲ ਆ। ਮੋਬਾਈਲ ਆਪਣਾ ਨੰਬਰ ਹੈਗਾ 9592306500।
ਬਿਲਕੁਲ ਜੀ, ਨੰਬਰ ਵੀ ਦੇਤਾ ਤੇ ਐਡਰੈਸ ਮੈਂ ਇੱਕ ਵਾਰ ਦੁਬਾਰਾ ਰਿਪੀਟ ਕਰ ਦਿੰਦਾ। ਜੋਸਨ ਡੇਅਰੀ ਆ, ਮਨਜੀਤ ਪੈਲਸ ਟੱਪ ਕੇ ਤੇ ਜੋਸਨ ਡੇਅਰੀ ਦੇ ਨਾਲ ਹੀ ਬਿਲਕੁਲ unique style ਵਾਲਿਆਂ ਨੇ ਤੇ ਯੂਨੀਕ ਵਾਲਿਆਂ ਨੇ ਤੁਹਾਡਾ ਸਟਾਈਲ ਵੀ ਚੇਂਜ ਕਰ ਦੇਣਾ। ਸਟਾਈਲ ਚੇਂਜ ਤਾਂ ਹੋਣਾ ਜੇਕਰ ਜਿਹੜੀ ਸਕੀਮ ਆਫਰ ਇਹਨਾਂ ਨੇ ਛੱਡੀ ਹੈ 2025 ਤੱਕ 1/3, ਤੀਜੇ ਮਹੀਨਾ, ਯਾਨੀ ਕਿ 1 ਤਰੀਕ ਤੱਕ ਚੱਲੂਗੀ, ਅੱਜ ਤੋਂ ਸ਼ੁਰੂ ਹੈਗੀ ਆ। 2500 ਰੁਪਏ ਦਾ ਤੁਹਾਨੂੰ ਇੱਕ ਕੂਪਨ ਮਿਲਣਾ ਹੈ, 4000, 4500 ਰੁਪਏ ਦੇ ਦੋ ਕੂਪਨ ਆ ਤੇ 6000 ਦੇ ਤਿੰਨ ਆ। ਆਈਫੋਨ ਦੇ ਮਾਲਕ ਬਣ ਸਕਦੇ ਹੋ। ਕੱਪੜੇ ਤਾਂ ਮਿਲਣੇ ਹੀ ਮਿਲਣੇ ਨੇ, ਹਰ ਆਈਟਮ, ਹਰ ਵੈਰਾਈਟੀ ਜਿਹੜੀ ਹੈ ਦੇਖ ਸਕਦੇ ਹੋ। ਟੀ-ਸ਼ਰਟ ਵੀ ਬਾਈ ਉਹ ਸਕੀਮ ਲਾਤੀ ਕੋਈ।
ਇਹ ਜਿੱਦਾਂ ਹੁਣ ਮੰਨ ਲਓ ਆਸਟ੍ਰੇਲੀਆ 'ਚ ਗਰਮੀ ਪੈਂਦੀ ਜੀ, ਗਰਮੀ ਵਾਲਾ ਵੀ ਸਾਰਾ ਕੱਪੜਾ ਮਿਲ ਜੂਗਾ, ਟੀ-ਸ਼ਰਟ, ਲੋਅਰ, ਨਿੱਕਰ ਵਗੈਰਾ।
ਸਿਆਲ 'ਚ ਗਰਮੀ ਵਾਲੀ ਵੈਰਾਈਟੀ ਵੀ ਆ।
ਸਾਰੀ ਵੈਰਾਈਟੀ ਮਿਲੂਗੀ। ਇਹ ਨਹੀਂ ਹੈਗਾ ਆਪਣੇ ਕੋਲ ਟੀ-ਸ਼ਰਟ ਨਹੀਂ, ਜਿਵੇਂ ਹੁਣ ਤੁਸੀਂ ਦੇਖ ਸਕਦੇ, ਟੀ-ਸ਼ਰਟ ਵੀ ਮਿਲੂਗੀ, ਗਰਮੀ ਵਾਲਾ ਲੋਅਰ ਹੋ ਗਿਆ, ਨਿੱਕਰ ਹੋ ਗਈ, ਸਭ ਕੁਝ ਮਿਲੂਗਾ। ਇਹ ਨਹੀਂ ਸਰਦੀ ਆ ਗਈ ਆਪਣੇ ਕੋਲ ਗਰਮੀ ਵਾਲਾ ਕੱਪੜਾ ਨਹੀਂ ਮਿਲੂਗਾ, ਗਰਮੀ ਵਾਲਾ ਵੀ ਮਿਲੂਗਾ। ਆਸਟ੍ਰੇਲੀਆ ਅਸੀਂ ਕੀਤੇ ਆ ਕੋਰੀਅਰ, ਉੱਥੇ ਗਰਮੀ ਪੈਂਦੀ, ਉੱਥੇ ਟੀ-ਸ਼ਰਟ ਗਰਮੀ ਵਾਲੀ ਚੱਲਦੀ ਵੀਰੇ।
ਅੱਛਾ, GURUHARSAHAI LIVE ਨੂੰ ਆਸਟ੍ਰੇਲੀਆ 'ਚ ਮੈਂ ਦੱਸ ਦੇਣਾ 3332 ਬੰਦੇ ਵੇਖਦੇ ਆ, ਤੇ ਕੀ ਅਪੀਲ ਹੈਗੀ ਆਸਟ੍ਰੇਲੀਆ ਵਾਲੇ, ਨਾਂ ਲੈ ਤਾਂ ਆਸਟ੍ਰੇਲੀਆ ਦਾ, ਵੀਡੀਓ ਸ਼ੇਅਰ ਕਰ ਲੈਣੀ, ਉਹਨਾਂ ਨੂੰ ਕੀ ਸਕੀਮ ਆਫਰ ਦੇਣੀ ਹੈ?
15% ਲੈਸ ਦੇਵਾਂਗੇ ਜੀ ਗੁਰੂ ਸਰ ਦੇ ਨਾਮ ਤੇ।
ਲਓ ਜੀ ਆਸਟ੍ਰੇਲੀਆ ਵਾਲਿਓ, ਤੁਹਾਡੇ ਲਈ ਲਵਾ ਦੀ, 3200 ਬੰਦਾ ਆਸਟ੍ਰੇਲੀਆ ਦੇ ਵਿੱਚ ਦੇਖਦਾ GURUHARSAHAI LIVE ਨੂੰ, 15% ਤੁਹਾਨੂੰ ਆਫਰ ਲੱਗ ਗਈ ਹੈ। ਸਿਰਫ GURUHARSAHAI LIVE ਦੀ ਵੀਡੀਓ ਨੂੰ ਆਸਟ੍ਰੇਲੀਆ ਦੇ ਵਿੱਚ ਸ਼ੇਅਰ ਕਰਨਾ ਆਪਣੇ ਫੇਸਬੁੱਕ ਅਕਾਊਂਟ ਤੇ। ਤੇ ਨਾਲ ਦੀ ਨਾਲ ਬਾਈ ਹੋਰਾਂ ਕੋਲ ਇੱਕ ਵੈਰਾਈਟੀ ਨਹੀਂ ਹੈ, ਇੱਥੇ ਦੇਖ ਸਕਦੇ ਹੋ ਹਰੇਕ ਚੀਜ਼ ਪਈ ਆ, ਇਕੱਲਾ ਕੱਪੜਾ ਨਹੀਂ ਹੈ। ਕਹਿਣ ਤੋਂ ਭਾਵ ਇਹ ਵਿਆਹ ਤੇ ਜਾਣਾ ਹੈ ਤਾਂ ਗੱਡੀ ਲੈ ਕੇ ਆ ਜਾਓ, ਸਾਰਾ ਫੁੱਲ ਫਲੈਸ਼ ਇੱਥੋਂ ਤਿਆਰ ਹੋ ਕੇ ਜਾਓ।
ਹਾਂਜੀ, ਸਭ ਕੁਝ ਮਿਲੇਗਾ। ਤੁਸੀਂ ਐਨਕ ਵੀ ਦੇਖ ਲਓ।
ਐਨਕਾਂ ਤੁਸੀਂ ਦੇਖੋ, ਕੁਆਲਿਟੀ ਦੇਖ ਲਓ ਐਨਕਾਂ ਦੀ, ਅਲੱਗ-ਅਲੱਗ ਤਰ੍ਹਾਂ ਦੀਆਂ ਐਨਕਾਂ ਪਈਆਂ ਇੱਥੇ ਤੇ ਅਲੱਗ-ਅਲੱਗ ਵੈਰਾਈਟੀ ਜਿਹੜੀ ਹੈ ਪਈ ਹੈ ਐਨਕਾਂ ਦਾ।
ਹਾਂਜੀ ਹਾਂਜੀ, ਸਭ ਕੁਝ
ਮੈਂ ਵੀ ਸ਼ੌਕੀਨ ਹਾਂ ਤੇ ਕਈ ਵਾਰ ਐਨਕ ਲਾ ਲੈਂਦਾ, ਤੇ ਆਹ ਦੇਖ ਲਓ ਐਨਕ ਲੱਗੀ ਹੋਈ, ਫਿਰ ਤੁਹਾਨੂੰ ਦਿਖਾ ਦਿੰਦੇ ਹਾਂ। ਟੌਪ ਬ੍ਰਾਂਡ ਵਾਲਿਆਂ ਦੇ ਲਗਾਈ ਸੀ, ਅੱਜ unique style ਵਾਲਿਆਂ ਦੇ ਵੀ ਐਨਕਾਂ ਉਦੋਂ ਵੱਧ ਪਈਆਂ, ਘੱਟ ਨਹੀਂ ਪਈਆਂ।
ਆ ਦੇ ਸਕਦੇ। ਹਾਂਜੀ, ਬਹੁਤ ਕੁਆਲਿਟੀ ਬਹੁਤ ਮਿਲ ਜੂਗੀ, ਵੈਰਾਈਟੀ ਪੂਰੀ ਮਿਲ ਜੂਗੀ। ਇਹ ਨਹੀਂ ਇੱਕ ਅੱਧਾ ਆਰਟੀਕਲ ਮਿਲੂਗਾ, ਤੁਸੀਂ ਆਰਟੀਕਲ ਆਪ ਆਣ ਕੇ ਦੇਖ ਸਕਦੇ, ਆਰਟੀਕਲ ਬਹੁਤ ਮਿਲ ਜਾਣਗੇ ਜਿੰਨੇ ਵੀ
ਬਿਲਕੁਲ ਜੀ, ਹਰ ਵੈਰਾਈਟੀ ਮਿਲਣੀ ਹੈ, ਹਰੇਕ ਆਈਟਮ ਮਿਲਣੀ ਹੈ, ਮਿਲਣੀ ਵੀ ਜਾਇਜ਼ ਰੇਟਾਂ ਤੇ ਆ।
ਹਾਂਜੀ ਹਾਂਜੀ,
ਪਰ ਫੋਰਨ ਵਾਲੇ, ਪੰਜਾਬ ਵਾਲੇ, ਪੂਰੇ ਪੰਜਾਬ ਦੇ ਵਿੱਚ ਵੀਡੀਓ ਜਾਣਾ ਤਾਂ ਵੀਡੀਓ ਲਾਈਵ ਚੱਲਦਾ ਬਾਈ। ਲਾਈਵ ਜਿਹੜੀ ਵੀਡੀਓ ਤੇ ਜਿਹੜਾ ਬੰਦਾ ਲਾਈਵ ਚੱਲਦੀ ਵੀਡੀਓ ਨੂੰ ਸ਼ੇਅਰ ਕਰੂਗਾ, ਉਹਨੂੰ ਕੋਈ ਸਕੀਮ ਆਫਰ ਛੱਡ ਦੇ, ਅੱਜ ਮੌਕਾ ਹੈ।
15% ਸਭ ਨੂੰ ਲੈਸ ਮਿਲੇਗੀ। ਜਿਹੜਾ GURUHARSAHAI LIVE ਤੇ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ 15% ਲੈਸ ਮਿਲੂਗੀ।
ਲਓ ਜੀ, 15% ਤੁਹਾਨੂੰ ਹੋਰ ਲੈਸ ਮਿਲ ਜਾਣੀ। ਸਕੀਮ ਆਫਰ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਰਿਪੀਟ ਵਾਰ-ਵਾਰ ਕਰਨ ਦੀ ਲੋੜ ਨਹੀਂ ਹੈ। ਪਰ ਆਣਾ ਕਿੱਥੇ ਪੈਣਾ ਹੈ? unique style ਵਾਲਿਆਂ ਦੇ ਜੋਸਨ ਡੇਰੀ ਦੇ ਨਾਲ ਮਨਜੀਤ ਪੈਲਸ ਫਿਰੋਜ਼ਪੁਰ ਟੱਪ ਕੇ ਮੋਦੀ ਮਿੱਲ ਵਾਲੀ ਰੋਡ ਦੇ ਉੱਪਰ ਸਾਹਮਣੇ ਬਜਾਜ ਫਰਨੀਚਰ ਹੈ ਤੇ ਬਜਾਜ ਫਰਨੀਚਰ ਵਾਲਿਆਂ ਦੇ ਸਾਹਮਣੇ ਹੈਗੇ ਆ ਯੂਨੀਕ ਵਾਲੇ। 2 ਸਾਲ ਸਫਲਤਾਪੂਰਵਕ ਇਹਨਾਂ ਨੇ ਕਰ ਲਏ ਆ ਪੂਰੇ। ਸਕੀਮ ਆਫਰ ਜਿਹੜੀ ਹੈ 2 ਸਾਲਾਂ ਦੇ ਬਾਅਦ ਤੁਹਾਡੇ ਲਈ ਛੱਡ ਕੇ ਆਏ ਆ, ਚਾਹੇ ਉਹ GURUHARSAHAI ਵਾਲੇ ਆ, ਜਲਾਲਾਬਾਦ ਵਾਲੇ ਆ, ਫਿਰੋਜ਼ਪੁਰ ਵਾਲੇ ਆ, ਜੀਰੇ ਵਾਲੇ, ਮਖੂ ਵਾਲੇ, ਤਲਵੰਡੀ ਵਾਲੇ, ਮਮਦੋਟ ਵਾਲੇ, ਸਾਰਿਆਂ ਦੇ ਲਈ ਸਕੀਮ ਆਫਰ ਹੈ ਤੇ ਸਾਰੇ ਹੀ ਆ ਸਕਦੇ ਆ ਫਿਰੋਜ਼ਪੁਰ ਸ਼ਹਿਰ ਛਾਉਣੀ ਵਾਲਿਆਂ ਲਈ, ਸਭ ਲਈ। ਤੇ GURUHARSAHAI LIVE ਤੇ ਚਲਦੀ ਵੀਡੀਓ ਨੂੰ ਜਿਹੜਾ ਸ਼ੇਅਰ ਕਰੂਗਾ, 15% ਦੀ ਆਫਰ ਹੋਰ ਤੁਹਾਨੂੰ ਨਾਲ ਜਿਹੜੀ ਹੈ ਮਿਲ ਜਾਣੀ ਹੈ। ਨੰਬਰ ਅਸੀਂ ਸਕਰੀਨ ਤੇ ਵੀ ਦੇ ਦਿੰਦੇ ਆ, ਉੱਪਰ ਕੈਪਸ਼ਨ ਦੇ ਵਿੱਚ ਵੀ ਨੰਬਰ ਇਹਨਾਂ ਦੇ ਦੇ ਦਿੱਤੇ ਗਏ ਨੇ ਤੇ ਕਰ ਲਿਓ ਸੰਪਰਕ ਤੇ ਮਿਲ ਲਿਓ unique style ਵਾਲਿਆਂ ਦੇ ਫਿਰੋਜ਼ਪੁਰ ਨੇੜੇ ਜੋਸਨ ਡੇਰੀ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਫਿਰੋਜ਼ਪੁਰ।